ਬਿਲਕੁਲ ਪੰਜਾਬ ਦੇ ਅੰਦਰ ਪੈੜੀ ਦੀ ਪ੍ਰੋਕurement ਦਾ ਜਿਹੜਾ ਉਹ ਸੀਜ਼ਨ ਆਰੰਭ ਹੋ ਚੁੱਕਿਆ 16 ਅਕਤੂਬਰ ਤੋਂ ਪੰਜਾਬ ਦੇ ਅੰਦਰ ਕਿਉਂਕਿ ਇਸ ਵਾਰ 15 ਦਿਨ ਐਡਵਾਂਸ ਚੋਰਾ ਲੱਗਿਆ ਸੀਗਾ ਸੋ ਉਹਨੂੰ ਧਿਆਨ ਚ ਰੱਖਦੇ ਆ ਮਾਨਜੋ ਕੁ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਕਿ 16 ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਕਰਾਂਗੇ ਸੋ ਲਗਾਤਾਰ ਭਾਵੇਂ ਪੰਜਾਬ ਦੇ ਅੰਦਰ ਕਾਫੀ ਵੱਡੀ ਮਾਤਰਾ 'ਚ ਫਲੱਡ ਆਇਆ ਉਹਨਾਂ ਕਰਕੇ ਚੋਹਨਾ ਥੋੜਾ ਲੇਟ ਆ ਪਰ ਅੱਜ ਮੈਂ ਤਾਰੀਵਾਲ ਮੰਡੀ ਦੇ ਅੰਦਰ ਆਇਆ ਸੋ ਇਸ ਮੰਡੀ ਦੇ ਅੰਦਰ ਸਰਦਾਰ ਗੋਵਿੰਦਰ ਸਿੰਘ ਉਹਨਾਂ ਦੀ ਢੇਰੀ ਨੂੰ ਅੱਜ ਮਤਲਬ ਤੋਲਿਆ ਗਿਆ ਔਰ ਜਿਹੜਾ ਮੁੱਖ ਮੰਤਰੀ ਦਾ ਪੰਜਾਬ ਦੇ ਲੋਕਾਂ ਦਾ ਵਾਦਾ ਕਿ ਪਰਦੇਸ ਤੋਂ ਬਾਅਦ 24 ਘੰਟੇ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੈਸੇ ਪਾਏ ਜਾਣਗੇ ਉਹ ਅੱਜ ਇਹਨਾਂ ਦੇ ਖਾਤੇ 'ਚ ਪੈਸੇ ਭਰਾਂਗੇ ਸੋ ਪੰਜਾਬ ਦੇ ਅੰਦਰ ਹੁਣ ਤੱਕ 252000 ਐਮਟੀ ਜਿਹੜੀ ਉਹ ਚਵਾਨਾ ਪੰਜਾਬ ਦੀਆਂ ਮੰਡੀਆਂ 'ਚ ਆਇਆ ਤੇ 241000 ਐਮਟੀ ਜਿਹੜਾ ਖਰੀਦਿਆ ਜਾ ਚੁੱਕਿਆ ਸੋ ਲਗਾਤਾਰ ਕਿਉਂਕਿ ਥੋੜਾ ਲੇਟ ਆ ਚੁਆਣਾ ਇਸ ਵਾਰ ਪਰ ਆਉਣ ਵਾਲੇ ਦਿਨਾਂ 'ਚ ਜਿਉਂ-ਜਿਉਂ ਦਿਨ ਬੀਤਣਗੇ ਸੀਜ਼ਨ ਪੀਕਤੇ ਜਾਏਗਾ ਔਰ ਅਸੀਂ ਕਲਾ ਕਲਾ ਦਾਣਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੀਆਂ ਮੰਡੀਆਂ 'ਚ ਚੱਕਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮੰਡੀ ਦੇ ਵਿੱਚ ਉਹਦੇ ਲਈ ਸਾਰੇ ਅਸੀਂ ਪ੍ਰਬੰਧ ਕੀਤੇ ਆ ਚਾਹੇ ਉਹ ਪੈਸੇ ਦਾ ਸਵਾਲ ਆ ਹੁਣ ਤੱਕ 444 ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਜਿਹੜਾ ਚੋਹਾਨਾ ਮੰਡੀ 'ਚ ਆਇਆ ਉਹਨੂੰ ਕੀਦੋਂ ਤੋਂ ਬਾਅਦ ਪਾਇਆ ਜਾ ਚੁੱਕਿਆ ਸੋ ਬਸ ਇੱਕ ਹੀ ਸਾਡੀ ਅਰਦਾਸ ਹੈ ਵੀ ਮੌਸਮ ਚੰਗਾ ਰਹੇ ਕੁਦਰਤ ਸਾਡੇ ਦੇ ਆਪਣਾ ਅਸ਼ੀਰਵਾਦ ਰੱਖੇ ਕੱਲ-ਕੱਲ ਦਾਣਾ ਮੰਡੀ 'ਚ ਚੱਕਾਂਗੇ ਔਰ ਜਿਹੜੀ 2399 ਰੁਪਏ ਐਮਐਸਪੀ ਹੈ ਉਹਦੇ ਉੱਤੇ ਜਿਹੜੇ ਕਿਸਾਨ ਦੇ ਖਾਤੇ 'ਚ ਪੈਸੇ ਪਾਏ ਨੇ ਇਹ ਲਾ ਕੇ ਖਾਤੇ ਤੋਂ ਮੈਂ ਖਰਾਬ ਹਾਂ ਉਹਨੂੰ ਖਾਸ ਨਹੀਂ ਰਾਤਤੀ ਆ ਰਹੀ ਨਹੀਂ ਲਾਜ਼ਮੀ ਤੌਰ ਤੇ ਉਹਦੇ ਲਈ ਜਿਹੜੀਆਂ ਉਹ ਮੁੱਖ ਮੰਤਰੀ ਜੀ ਦੇ ਆਦੇਸ਼ ਤੋਂ ਬਾਅਦ ਸਪੈਸ਼ਲ ਗਰਦੋਰੀਆਂ ਦਾ ਪ੍ਰੋਸੈਸ ਚੱਲ ਰਿਹਾ ਔਰ ਜੋ ਜਿਹੜਾ ਐਲਾਨ ਕੀਤਾ ਗਿਆ ਮੁਆਵਜ਼ੇ ਦਾ ਉਹ ਵੀ ਹਰ ਤਰ੍ਹਾਂ ਦਾ ਜਿਹੜਾ ਨੁਕਸਾਨ ਵੀ ਚਾਹੀਓ ਫਸਲ ਦਾ ਚਾਹੀ ਕਿਸੇ ਦਾ ਘਰ ਟੁੱਟਿਆ ਚਾਹੀ ਕਿਸੇ ਦੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਡੈਮੇਜ ਹੋਇਆ ਉਹ ਸਰਕਾਰ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਉਹ ਮੁਆਵਜ਼ਾ ਵੀ ਲੋਕਾਂ ਨੂੰ ਮਿਲੇਗਾ ਪੀਸਿੰਗ ਬਾਦਲ ਕਹਿੰਦੇ ਨੇ ਕਿ ਸੈਸ਼ਨ ਦੇ ਵਿੱਚ ਹੀ ਸੀ ਡਰਾਮੇबाजी ਹੋਈ ਆ ਕਿਦਾ ਕੋਈ ਸਮਾਰਿਆਂ ਨਹੀਂ ਗਿਆ ਸਿਰਫ ਇਹ ਸੈਸ਼ਨ ਦੇ ਅੰਦਰ ਜਦੋਂ ਤੁਸੀਂ ਜਾਣਾ ਤੇ ਉੱਥੇ ਲੋਕਾਂ ਦੇ ਮੁੱਦਿਆਂ ਦੇ ਬੇਸਿਕਲੀ ਤਾਂ ਦੇਖੋ ਜਿਨ੍ਹਾਂ ਲੋਕਾਂ ਨੇ ਕਦੇ ਲੋਕਾਂ ਦੇ ਸਵਾਲਾਂ ਤੇ ਚਰਚਾ ਨਹੀਂ ਕੀਤੀ ਅਕਾਲੀ ਦਲ ਦਾ ਪੰਜਾਬ ਦੇ ਅੰਦਰ 10 ਸਾਲ ਰਾਜ ਰਿਹਾ ਲੋਕਾਂ ਨੇ ਉਹ ਰਾਜ ਆਪਣੀ ਅੱਖਾਂ ਨਾਲ ਦੇਖਿਆ ਉਹਦਾ ਸਵਾਦ ਵੀ ਚੰਗੀ ਤਰ੍ਹਾਂ ਦੇਖਿਆ ਉਹਨਾਂ ਦੇ ਰਾਜ 'ਚ ਸਾਰਾ ਕੁਝ ਪੰਜਾਬ ਦੀ ਬਰਬਾਦੀ ਹੋਈ ਆ ਚਾਹੇ ਉਹ ਚਿੱਟੇ ਦਾ ਸਵਾਲ ਆ ਚਾਹੇ ਮਾਫੀਆ ਰਾਜ ਹੈਗਾ ਦੋ ਦਿਨ ਦਾ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਲੋਕਾਂ ਦੀਆਂ ਪੀੜਾਂ ਨੂੰ ਕੰਸੋਲੀਡੇਟ ਕਰਨ ਲਈ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ اجلاس ਸੱਦਿਆ ਸੋ ਉਸ اجلاس 'ਚ ਅੰਦਰ ਸਾਰਥਕ ਚਰਚਾ ਕੀਤੀ ਤਾਂ ਅੰਮੇ ਵਿਰੋਧੀ ਧਿਰ ਦੇ ਲੋਕਾਂ ਨੇ ਸਾਰਥਕ ਚਰਚਾ ਕਰਨ ਦੀ ਬਜਾਏ ਮਤਲਬ ਊਲ ਜਲੂਲ ਗੱਲਾਂ ਕੀਤੀਆਂ ਨੇ ਫਿਰ ਸਾਡੇ ਸਾਰੇ ਵਿਧਾਇਕਾਂ ਨੇ ਸਾਰੇ ਮੰਤਰੀ ਸਵਾਰਨਾ ਨੇ ਉਹਨਾਂ ਨੂੰ ਕਿਹਾ ਵੀ ਸਾਰਥਕ ਚਰਚਾ ਕਰੀਏ ਪੰਜਾਬ ਇਸ ਵੇਲੇ ਇੱਕ ਦੂਜੇ ਦੀ ਬਾਹ ਫੜਨ ਦੀ ਮੰਗ ਕਰਦਾ ਸੋ ਦੋ ਦਿਨਾਂ اجلاس ਦੇ ਅੰਦਰ ਅਸੀਂ ਜਿਹੜੇ ਉਹ ਮਲੋਦੇ ਅੰਦਰ ਮਤੇ ਵੀ ਲੈਂਦੇ ਆ ਜਿਹੜੇ ਪੁਰਾਣੇ ਟ੍ਰੈਡੀਸ਼ਨ ਬਣੇ ਸਨ ਜਿਹੜੇ ਮੁਆਵਜ਼ਾ ਦੇਣਦੇ ਉਹਨਾਂ ਦੇ ਵਿੱਚ ਵਾਅਦਾ ਕਰਕੇ ਰੈਜੂਲੇਸ਼ਨ ਪਾਸ ਕੀਤੇ ਆ ਸੋ ਇਸ ਕਰਕੇ ਬੜੀ ਸਾਰਥਕ ਚਰਚਾ ਹੋਈ ਆ ਪੰਜਾਬ ਦੇ ਕਿਸਾਨਾਂ ਦੇ ਲੋਕਾਂ ਦੇ ਭਲੇ ਦੇ ਕੁਝ ਫੈਸਲੇ ਵੀ ਕੀਤੇ ਅੱਜ ਸਾਡੇ ਮਾਨਯੋਗ ਕੈਬਨਟ ਮੰਤਰੀ ਲਾਲਚੰਦ ਘਟਾਰੂ ਚੱਕ ਜੀ ਨੇ ਧਾਰੀਵਾਲ ਦਾਣਾ ਮੰਡੀ ਵਿਖੇ ਜਾਇਜ਼ਾ ਲਿਆ ਵਾ ਖਰੀਦ ਕਰਵਾਈ ਆ ਔਰ ਵਧੀਆ ਸਾਰਾ ਦੇਖ ਕੇ ਗਏ ਨੇ ਸਾਰੇ ਪ੍ਰਬੰਧਾਂ ਨੂੰ ਉਹਨਾਂ ਦੇ ਨਾਲ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਐਸਟੀਐਮ ਸਾਹਿਬ ਡੀਐਮੂ ਸਾਹਿਬ ਡੀਐਫਐਸਸੀ ਸਾਹਿਬ ਔਰ ਸਾਰੇ ਹੀ ਜਿਹੜੀਆਂ ਖਰੀਦ ਏਜੰਸੀਆਂ ਨੇ ਉਹਨਾਂ ਦੇ ਡੀਐਮ ਸਹਿਬਾਨ ਸਾਰੇ ਆਏ ਸੀਗੇ ਔਰ ਬੜੇ ਖੁੱਲੇ ਮਾਹੌਲ 'ਚ ਆਰਤੀਆਂ ਸਹਿਬਾਨ ਨਾਲ ਸਾਡੇ ਕਿਸਾਨ ਭਰਾਵਾਂ ਨਾਲ ਔਰ ਜਿਹੜੀ ਸਾਡੀ ਇੱਥੇ ਲੇਬਰ ਲੱਗੀ ਆ ਉਹਨਾਂ ਨਾਲ ਬੜੀਆਂ ਖੁੱਲੀਆਂ ਗੱਲਾਂ ਕਰਕੇ ਗਏ ਉਹਨਾਂ ਦੀਆਂ ਦੁੱਖ ਤਕਲੀਫਾਂ ਪੁੱਛ ਕੇ ਗਏ ਨੇ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਕਾਦੀਆਂ ਹਲਕੇ 'ਚ ਇੱਥੇ ਧਾਰੀਵਾਲ ਮੰਡੀ ਵਿੱਚ ਆ ਕੇ ਤੇ ਸਾਰਾ ਉਹਨਾਂ ਨੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਵਾ ਔਰ ਬਹੁਤ ਮਿਹਨਤ ਕਰ ਰਹੇ ਨੇ ਡਾਕਟਰ ਚੱਕ ਸਾਹਿਬ ਸਾਰੇ ਪੰਜਾਬ 'ਚ ਜਦੋਂ ਵੀ ਸੀਜ਼ਨ ਸ਼ੁਰੂ ਹੁੰਦਾ 4-400 5-500 ਕਿਲੋਮੀਟਰ ਜਾਨਾਂ ਦਾ ਸਫ਼ਰ ਤੈਅ ਕਰਕੇ ਪੰਜਾਬ ਦੀਆਂ ਸਾਰੀਆਂ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਸਾਰੀਆਂ ਵੱਡੀਆਂ ਮੰਡੀਆਂ 'ਚ ਉਹ ਆਪ ਜਾ ਕੇ ਪ੍ਰਬੰਧਾਂ ਦਾ ਜਾਇਜ਼ਾ ਲੈਂਦੇ ਨੇ ਔਰ ਵਧੀਆ ਪ੍ਰਬੰਧ ਜਿਹੜੇ ਆ ਸਰਕਾਰ ਵੱਲੋਂ ਜਿਹੜੇ ਆ ਉਹ ਕੀਤੇ ਗਏ ਆ ਔਰ ਕਿਸਾਨ ਭਰਾਵਾਂ ਨੂੰ ਆੜਤੀਆਂ ਨੂੰ ਸ਼ੈਲਰ ਵਾਲਿਆਂ ਨੂੰ ਲੇਬਰ ਨੂੰ ਕਿਸੇ ਨੂੰ ਵੀ ਕਿਸੇ ਵਰਗ ਨੂੰ ਵੀ ਕੋਈ ਦਿੱਕਤ ਜਿਹੜੀ ਆ ਉਹ ਆਉਣ ਨਹੀਂ ਦਿੱਤੀ ਜਾਊਗੀ ਔਰ ਉਹ ਸਾਨੂੰ ਯਕੀਨ ਦਿਵਾ ਕੇ ਗਏ ਨੇ ਕਿ ਕਿਸਾਨਾਂ ਦਾ ਇੱਕ ਇੱਕ ਦਾਣਾ ਜਿਹੜਾ ਵਾ ਉਹ ਟਾਈਮ ਦੇ ਨਾਲ ਚੁੱਕਿਆ ਜਾਏਗਾ ਔਰ 48 ਘੰਟੇ ਦੇ ਵਿੱਚ ਵਿੱਚ ਪੇਮੈਂਟ ਜਿਹੜੀ ਆ ਉਹਨਾਂ ਦੇ ਖਾਤਿਆਂ